ਸਤਿ ਸ਼੍ਰੀ ਅਕਾਲ ਜੀ, welcome ਆ ਤੁਹਾਡਾ ਸਾਡੇ ਅੱਜ ਦੇ ਵਲੌਗ ਦੇ ਵਿੱਚ। ਸਭ ਤੋਂ ਪਹਿਲਾਂ ਅੱਜ ਅਸੀਂ ਗਏ ਮਾਰਕੀਟ। ਮਾਰਕੀਟ ਤੋਂ ਲਿਆਂਦੇ ਵੈਜੀਟੇਬਲ ਤੇ ਗਰੋਸਰੀ, ਕਿਉਂਕਿ ਕਾਫੀ ਦਿਨ ਹੋ ਗਏ ਸੀ ਮਾਰਕੀਟ ਨਹੀਂ ਗਏ ਸੀ। ਥੋੜ੍ਹਾ ਬਹੁਤਾ ਸਮਾਨ ਸਾਰੇ ਲੈ ਕੇ ਘਰੇ ਆਉਣ ਵਾਲਾ ਸੀ ਤੇ ਖੀਰੇ, ਟਮਾਟਰ ਵਗੈਰਾ ਵੀ, ਸਲਾਦ ਵਗੈਰਾ ਵੀ ਲੈ ਕੇ ਆਉਣ ਵਾਲਾ ਸੀ ਤੇ ਸਾਰਾ ਕੁਛ ਆਪਾਂ ਲਿਆਂਦਾ। ਆਲੂ, ਗੰਢੇ, ਜੋ ਵੀ ਆਪਣੀ ਬੇਸਿਕ ਨੀਡਸ ਹੁੰਦੀਆਂ ਸਾਰੀਆਂ ਲਿਆਂਦੀਆਂ। ਤੇ ਫਿਰ ਆਪਾਂ ਜਿਹੜਾ ਗਰੋਸਰੀ ਦਾ ਸਮਾਨ ਸੀ ਉਹਨੂੰ ਵੀ ਓਪਨ ਕਰ ਲਿਆ, ਕਿਉਂਕਿ ਸਾਰਾ ਹੀ ਸਾਂਭਣਾ ਸੀ। ਤੇ ਜਿਹੜੀਆਂ ਮੇਨ ਮੇਨ ਚੀਜ਼ਾਂ ਆਪਣੀਆਂ ਘਰ ਦੇ ਵਿੱਚ ਜ਼ਰੂਰੀ ਚਾਹੀਦੀਆਂ ਹੁੰਦੀਆਂ, ਆਪਾਂ ਉਹ ਵੀ ਲੈ ਕੇ ਆਂਦੀਆਂ। ਸਭ ਤੋਂ ਪਹਿਲਾਂ ਆਪਾਂ ਧੂਫ ਲਈ ਤੇ ਉਸ ਤੋਂ ਬਾਅਦ ਜਿਹੜਾ ਸਾਰੀ ਸਮਾਨ ਆਪਾਂ ਬਾਕਸ ਦੇ ਵਿੱਚ ਇੱਕ ਇੱਕ ਕਰਕੇ ਕੱਢਿਆ ਤੇ ਸਾਂਭਣਾ ਸ਼ੁਰੂ ਕਰ ਦਿੱਤਾ। ਫਰਨੈਲ ਤਾਂ ਤੁਹਾਨੂੰ ਪਤਾ ਬਹੁਤ ਜ਼ਰੂਰੀ ਹੁੰਦੀ ਹੈ ਪੋਚਾ ਲਾਉਣ ਦੇ ਲਈ, ਕਿਉਂਕਿ ਗਰਮੀ ਦੇ ਦਿਨ ਆ, ਕੀੜੇ ਮਕੌੜੇ ਜਿਹੜੇ ਆਮ ਹੀ ਤੁਰੇ ਫਿਰਦੇ ਰਹਿੰਦੇ ਆ। ਇਸ ਵਾਸਤੇ ਆਪਾਂ ਜਿਹੜੀ ਫਰਨੈਲ ਦੀ ਬੋਤਲ ਜ਼ਰੂਰ ਐਡ ਕਰਵਾਈ ਆ ਤੇ ਇਹ ਬਹੁਤ ਵਧੀਆ ਰਹਿੰਦਾ, ਇਹ ਨਾਲ ਕਿ ਰੂਮ ਜਿਹੜੇ ਫਰੈਸ਼ ਰਹਿ ਜਾਂਦੇ ਆ। ਤੇ ਉਸ ਤੋਂ ਬਾਅਦ ਚਾਹ ਪੱਤੀ, ਜਿਹਦੇ ਬਿਨਾਂ ਦਿਨ ਦੀ ਸਵੇਰ ਹੀ ਦਿਨ ਹੀ ਨਹੀਂ ਚੜ੍ਹਦਾ, ਸਵੇਰ ਚਾਹ ਦੇ ਨਾਲ ਹੀ ਹੁੰਦੀ ਹੈ। ਤੇ ਡਰਾਈ ਫਰੂਟਸ ਬੱਚਿਆਂ ਦੇ ਲਈ, ਇਹਨਾਂ ਨੂੰ ਹੈਲਥ ਨੂੰ ਲੈ ਕੇ ਇਹੋ ਜਿਹੀਆਂ ਛੋਟੀਆਂ ਮੋਟੀਆਂ ਚੀਜ਼ਾਂ ਜ਼ਰੂਰ ਅਸੀਂ ਗਰੋਸਰੀ ਦੇ ਵਿੱਚ ਐਡ ਔਨ ਕਰਵਾ ਦਿੰਦੇ ਹੁੰਦੇ ਹਾਂ। ਤੇ ਉਸ ਤੋਂ ਬਾਅਦ ਜਿਹੜੇ ਢੇਰ ਸਾਰੇ ਕੰਮ ਸੀ ਉਹ ਵੀ ਆਪਾਂ ਕੰਪਲੀਟ ਕਰਨੇ ਸੀ। ਸਮਾਨ ਸਾਂਭਣ ਤੋਂ ਬਾਅਦ ਜਿਹੜੇ ਕੱਪੜਿਆਂ ਦੇ ਢੇਰ ਸੀ ਉਹਨਾਂ ਦੀਆਂ ਲਾਉਣੀਆਂ ਸੀ ਤੈਅ। ਫਿਰ ਆਪਾਂ ਜੁਟ ਗਏ ਜਲਦੀ ਜਲਦੀ, ਕੱਪੜਿਆਂ ਦੀਆਂ ਲਾਈਆਂ ਸਭ ਤੈਅ ਆ, ਕਿਉਂਕਿ ਗਰਮੀ ਦੇ ਦਿਨ ਹੁੰਦੇ ਆ ਤੇ ਕੱਪੜੇ ਜਿਹੜੇ ਬਹੁਤ ਹੀ ਜ਼ਿਆਦਾ ਹੋ ਜਾਂਦੇ ਆ, ਕਿਉਂਕਿ ਦਿਨ ਦੇ ਵਿੱਚ ਦੋ ਵਾਰ ਤਾਂ ਕੱਪੜੇ ਜਿਹੜੇ ਲੱਥ ਹੀ ਜਾਂਦੇ ਆ, ਕਿਉਂਕਿ ਗਰਮੀ ਬਹੁਤ ਹੀ ਜ਼ਿਆਦਾ ਹੁੰਦੀ ਹੈ। ਪਸੀਨੇ ਦੇ ਕਰਕੇ ਦੋ ਦੋ ਸੂਟ ਸਭ ਦੇ ਹੋ ਜਾਂਦੇ ਗਰਮੀ ਕਰਕੇ। ਤੇ ਇਸ ਵਾਸਤੇ ਆਪਾਂ ਫਿਰ ਜਲਦੀ ਜਲਦੀ ਲਾਏ ਸਾਰੇ ਸੂਟ, ਫੋਲਡ ਕੀਤੇ, ਫੋਲਡ ਕਰਕੇ ਸਭ ਦੀਆਂ ਅਲਮਾਰੀਆਂ ਦੇ ਵਿੱਚ ਸਾਂਭ ਦਿੱਤੇ ਨਾਲ ਦੀ ਨਾਲ। ਤੇ ਜਿਹਦੇ ਨਾਲ ਕੰਮ ਥੋੜ੍ਹਾ ਜਿਹਾ ਜ਼ਿਆਦਾ ਹੁੰਦਾ, ਕਿਉਂਕਿ ਪ੍ਰੈਸ ਵਾਲੇ ਕੱਪੜੇ ਪ੍ਰੈਸ ਕਰਨੇ ਹੁੰਦੇ ਆ। ਚਾਦਰਾਂ ਵਗੈਰਾ ਵੀ ਧੋਤੀਆਂ ਸੀਗੀਆਂ, ਕਿਉਂਕਿ ਗਰਮੀ ਦੇ ਦਿਨਾਂ ਵਿੱਚ ਬੈੱਡ ਸ਼ੀਟ ਨੂੰ ਵੀ ਬਹੁਤ ਜਲਦੀ ਧੋਣਾ ਪੈਂਦਾ, ਨਹੀਂ ਤਾਂ ਸੈਟਿਸਫਾਈ ਜਿਹੀ ਨਹੀਂ ਲੱਗਦਾ ਗਾ ਜਿੰਨਾ ਚਿਰ ਬੈੱਡ ਸ਼ੀਟ ਨਾ ਰੋਜ਼ ਧੋਤੀ ਜਾਵੇ। ਤਾਂ ਆਪਣਾ ਇਹ ਡੇਲੀ ਦਾ ਹੀ ਕੰਮ ਆ, ਰੋਜ਼ ਰੋਜ਼ ਵਾਂਗੂ ਹੀ ਆਪਾਂ ਜਿਹੜੀ ਬੈੱਡ ਸ਼ੀਟ ਵੀ ਚੇਂਜ ਨਾਲ ਦੀ ਨਾਲ ਕਰ ਦਿੰਦੇ ਹੁੰਦੇ ਹਾਂ। ਠੰਡ ਦੇ ਵਿੱਚ ਥੋੜ੍ਹੇ ਟਾਈਮ ਲੰਘ ਜਾਂਦੇ ਹੁੰਦੇ ਬੈੱਡ ਸ਼ੀਟ ਦੇ, ਪਰ ਗਰਮੀਆਂ ਦੇ ਵਿੱਚ ਡੇਲੀ ਵਾਂਗ ਹੀ ਸਾਨੂੰ ਵਾਸ਼ ਕਰਨੀ ਪੈਂਦੀ ਹੈ। ਤੇ ਤਕਦੀਰ ਦੇ ਵੀ ਕੱਪੜੇ ਸਾਂਭ ਦਿੱਤੇ, ਸਭ ਦੇ ਕੱਪੜੇ ਸਾਂਭ ਕੇ ਆਪਾਂ ਜੀ ਹੁਣ ਅਗਲੇ ਕੰਮ ਨੂੰ ਵੀ ਤਿਆਰ ਹੀ ਸੀਗੇ ਲਗਭਗ। ਤੇ ਕੱਪੜਿਆਂ ਦਾ ਕੰਮ ਸਭ ਤੋਂ ਵੱਧ ਹੁੰਦਾ, ਪਹਿਲਾਂ ਕੱਪੜੇ ਧੋਣੇ ਪੈਂਦੇ ਆ, ਫਿਰ ਸੁਕਾਉਣੇ ਪੈਂਦੇ ਆ, ਸੁਕਾਉਣ ਤੋਂ ਬਾਅਦ ਫਿਰ ਲਾਹ ਕੇ ਲੈ ਕੇ ਆਉਣੇ ਪੈਂਦੇ ਆ, ਫਿਰ ਪ੍ਰੈਸ ਕਰਨੇ ਪੈਂਦੇ ਆ, ਪ੍ਰੈਸ ਕਰਨ ਤੋਂ ਬਾਅਦ ਜਿਹੜੇ ਫੋਲਡ ਕਰਨ ਵਾਲੇ ਹੁੰਦੇ ਫੋਲਡ ਕਰਨੇ ਪੈਂਦੇ ਆ ਤੇ ਫਿਰ ਉਹਨਾਂ ਨੂੰ ਸਾਂਭਣਾ ਪੈਂਦਾ ਏ। ਇਹ ਸਾਰੇ ਕੰਮ ਕੱਪੜਿਆਂ ਦੇ ਹੁੰਦੇ ਆ। ਫਿਰ ਕੱਪੜਿਆਂ ਦਾ ਕੰਮ ਸਭ ਤੋਂ ਮੇਨ ਕੰਮ ਮੰਨਿਆ ਜਾਂਦਾ ਹੈ। ਉਸ ਤੋਂ ਬਾਅਦ ਜੀ ਆਪਾਂ ਗਰਮੀ ਬਹੁਤ ਜ਼ਿਆਦਾ ਸੀ ਤੇ ਆਪਾਂ ਬਣਾਇਆ ਬਨਾਨਾ ਸ਼ੇਕ, ਉਹ ਪੀ ਕੇ ਥੋੜ੍ਹੇ ਜਿਹੇ ਠੰਡੇ ਠੰਡੇ ਕੂਲ ਕੂਲ ਹੋਏ ਤੇ ਫਿਰ ਅਸੀਂ ਬਾਹਰ ਗਏ। ਬਹੁਤ ਹੀ ਜ਼ਿਆਦਾ ਗਰਮੀ ਸੀ, ਕਿਉਂਕਿ ਮੈਂ ਸਬਜ਼ੀਆਂ ਤੋੜਨੀਆਂ ਸੀ, ਸਬਜ਼ੀਆਂ ਤੋੜਨ ਲਈ ਬਾਹਰ ਵਿਹੜੇ ਵਿੱਚ ਜਾਣਾ ਪੈਂਦਾ ਏ। ਤੇ ਤੁਹਾਨੂੰ ਦਿਖਾਵਾਂਗੇ ਘਰ ਦੀਆਂ ਸਬਜ਼ੀਆਂ, ਬਹੁਤ ਹੀ ਸਵਾਦ, ਬਿਨਾਂ ਕਿਸੇ ਕੈਮੀਕਲ ਤੋਂ ਹੁੰਦੀਆਂ ਏ, ਕੋਈ ਦਵਾਈ ਵਗੈਰਾ ਨਹੀਂ ਛਿੜਕੀ ਹੁੰਦੀ, ਬਹੁਤ ਹੀ ਵਧੀਆ ਤੇ ਇੰਨੀਆਂ ਕੁ ਸਵਾਦਿਸ਼ਟ ਬਣਦੀਆਂ ਨੇ।
ਬਹੁਤ ਵਧੀਆ as compare to market, market ਦੇ ਨਾਲੋਂ ਬਹੁਤ ਹੀ ਵਧੀਆ ਹੁੰਦੀ ਹੈ ਚੀਜ਼। ਤੇ ਵੇਖ ਸਕਦੇ ਹੋ ਤੁਸੀਂ, ਘਰ ਦੇ ਵਿੱਚ ਆਪਣੇ ਬਹੁਤ ਹੀ ਵਧੀਆ ਜਿਹੜੇ ਬੈਂਗਣ ਲੱਗੇ ਹੋਏ ਸੀ, ਆਪਾਂ ਉਹਨਾਂ ਨੂੰ ਤੋੜ ਲਿਆ, ਵਿੱਚ ਥੋੜ੍ਹੇ ਜਿਹੇ ਆਲੂ ਐਡ ਕਰਕੇ ਬਣਾ ਲਵਾਂਗੇ। ਫਿਰ ਮੈਂ ਸਬਜ਼ੀ ਤੋੜ ਕੇ ਲੈ ਕੇ ਆਈ ਤੇ ਇਹਨੂੰ ਆਪਾਂ ਧੋ ਸਵਾਰ ਕੇ ਕੱਟ ਲਿਆ ਤੇ ਹੁਣ ਚੀਰ ਕੇ ਆਪਾਂ ਤੜਕਾ ਲਾ ਕੇ ਰੋਟੀ ਵਗੈਰਾ ਬਣਾ ਕੇ। ਸਭ ਨੂੰ ਗੁੱਡ ਨਾਈਟ। ਵਲੌਗ ਵੇਖਣ ਲਈ ਧੰਨਵਾਦ। ਚੈਨਲ ਨੂੰ subscribe ਕਰੋ, ਅੱਗੇ ਵੀ ਜ਼ਰੂਰ ਸ਼ੇਅਰ ਕਰਿਆ ਕਰੋ। Thank you ਹੈ ਜੀ ਸਾਰਿਆਂ ਦਾ।